ਦਰਸ਼ਨ ਸਿੰਘ ਜੀ ਤੇ ਇਹ ਜਿਹੜਾ ਤੁਸੀਂ ਸਿਸਟਮ ਲੈ ਕਿੰਨਾ ਪੁਰਾਣਾ ਆ ਇਹ ਨੂੰ ਸਾਲ ਹੋ ਗਏ ਕਿ ਸਾਲ ਦਿਮਾਗ ਚ ਕਿਵੇਂ ਆਇਆ ਸੀਗਾ ਇਹ ਕਿ ਆਹ ਚੀਜ਼ ਬਣਾਈ ਜਾਵੇ ਪਹਿੰਜੀ ਬੈਠਾ ਬੈਠਾ YouTube ਦੇਖਦਾ ਸੀ ਆਪਣੇ ਫੋਨ ਤੇ ਉਹ ਤੋਂ ਬਸ ਮੈਂ ਵੀਡੀਓ ਦੇਖਿਆ ਮੈਨੂੰ ਥੋੜਾ ਮਨ ਨੂੰ ਲੱਗਾ ਵੀ ਮੈਂ ਦੇਖਾਂ ਇਹ ਬਣਾ ਕੇ ਵੀ ਸਿਸਟਮ ਕਿਵੇਂ ਹੈ ਇਹ ਵੀ ਬਣ ਸਕਦਾ ਤੇ ਕਾਮਯਾਬ ਹੈ ਵੀ ਠੀਕ ਹੈ ਜੀ ਆਪੇ ਬਣਾਇਆ ਇਹ ਇਹਦੇ ਵਿੱਚ ਜਿਹੜੀ ਕੋਇਲਾਂ ਲੱਗੀਆਂ ਨੇ ਕਿਹੜੇ ਕੀ ਲਾਇਆ ਆ ਕੋਇਲਾਂ ਦੇ ਤੌਰ ਤੇ ਅਜੇ ਤਾਂ ਜੀ ਉਹ ਵਾਸ਼ਿੰਗ ਮਸ਼ੀਨਾਂ ਦੀਆਂ ਮੋਟਰਾਂ ਨੇ ਜੀ ਬਾਕੀ ਮੈਂ ਆਪ ਬਣਾ ਰਿਹਾ ਜੀ ਅੱਛਾ ਤੁਸੀਂ ਆਪ ਬਣਾ ਰਹੇ ਹੋ ਹਾਂ ਜੀ ਉਹ ਕੋਇਲਾਂ ਵਾਲਾ ਜੋ ਮੈਗਨੇਟ ਵਾਲਾ ਜਨਰੇਟਰ ਉਹ ਬਣਾ ਰਿਹਾ ਜੀ ਜਦੋਂ ਪਹਿਲਾਂ ਸ਼ੁਰੂਆਤ ਕੀਤੀ ਸੀ ਬਣਾਉਣ ਚ ਕਿਸ ਨੇ ਟੋਕਿਆ ਟੱਕਿਆ ਨਹੀਂ ਕਿਸ ਨੇ ਕਿਹਾ ਨਹੀਂ ਕਿ ਕਿ ਕੰਮ ਬਣਾਉਣ ਲੱਗੇ ਹਾਂ ਜੀ ਘਰ ਦੇ ਥੋੜਾ ਜਿਹਾ ਕਹਿੰਦੇ ਸੀ ਇਹ ਵੀ ਰਹਿਣ ਦੋ ਛੱਡੋ ਪਰੇ ਕੋਈ ਲੋਕ ਕਹਿੰਦੇ ਵੀ ਐਵੇਂ ਬਣਾਈ ਜਾਂਦਾ ਹੈ ਹਾਂ ਜੀ ਫੇਰ ਪਹਿਲਾਂ ਉਹਨਾਂ ਆਏ ਸੀ ਪਤਾ ਨਹੀਂ ਕੋਈ ਖਾਊਗਾ ਵੀ ਹਾਂ ਜੀ ਹੁਣ ਵੈਸੇ ਦੇਖਦੇ ਨੇ ਸਾਰੇ ਸੋਭਾ ਹੀ ਕਰਦੇ ਨੇ ਵੀ ਹਾਂ ਵਧੀਆ ਕਿੰਨੇ ਕਿਲੋਵਾਟ ਦੀ ਬਿਜਲੀ ਬਣਾਉਂਦਾ ਆ ਇਹ ਇਹ ਅਜੇ 1 ਕਿਲੋਵਾਟ ਹੈ ਜੀ ਬਾਕੀ ਉਹ ਵੱਡਾ ਮੈਂ ਬਣਾ ਰਿਹਾ ਉਹ 2 ਕਿਲੋਵਾਟ ਉਹ ਬਣਾਉਗਾ ਜੀ 2 ਕਿਲੋਵਾਟ ਦਾ ਟੀਚਾ ਲੈ ਕੇ ਚੱਲ ਰਹੇ ਹਾਂ ਕਿ ਕਿੱਥੇ ਤੱਕ ਦਾ ਸਿਸਟਮ ਬਣਾਉਣਾ ਹੈ ਇਹ ਸਾਰਾ ਜਗ੍ਹਾ ਅਜੇ ਥੋੜਾ ਜਿਹਾ ਪੈਸੇ ਕਰਕੇ ਹੈ ਜੀ ਥੋੜਾ ਜਿਹਾ ਜਿਵੇਂ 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 ਆਮ ਤਨ ਹੋ ਗੱਡੀ ਹੁਣ ਫਰੀ ਹੋਈ ਹੈ ਜੀ ਆਪਣੀ ਤੇ ਹੁਣ ਦੇਖਾਂਗੇ ਹੋਰ ਵੱਡਾ ਬਣਾਵਾਂਗੇ ਸੋਲਰ ਦਾ ਨਹੀਂ ਦਿਮਾਗ ਦੇ ਵਿੱਚ ਆਇਆ ਹੋਇਆ ਕਿ ਸੋਲਰ ਤੇ ਹੀ ਚਲਾ ਲਾਂਦੇ ਫਿਰ ਵਿੰਗ ਦਾ ਇਹ ਨੰਬਰ ਪਾਈ ਨਾ ਸੋਲਰ ਵੀ ਉਹ ਆਪਣੀ ਜਗਾ ਜੀ ਹੈ ਆਪਣੀ ਜਗਾ ਇਹਨੇ ਰਾਤ ਨੂੰ ਵੀ ਕਰੀ ਜਾਣਾ ਹੈ ਚਾਰਜ ਅੱਛਾ ਇਹ ਰਾਤ ਨੂੰ ਵੀ ਕਰੀ ਹਾਂਜੀ ਹਾਂ ਸੋਲਰ ਦਿਨ ਦਿਨ ਕਰਦਾ ਜੀ ਇਹਦਾ ਇਹ ਬੈਨੀਫਿਟ ਹੈ ਜੀ ਕਿੰਨਾ ਕਿੰਨੀ ਹਵਾ ਜਾਨੀ ਚਾਹੀਦੀ ਹੁੰਦੀ ਹੈ ਜੀ ਆਪਾਂ ਨੂੰ ਇਹਨੂੰ ਘੱਟ ਤੇ ਘੱਟ 7 ਪ੍ਰਤੀ ਘੰਟਾ 7 ਕਿਲੋਮੀਟਰ ਹਾਂਜੀ ਹਾਂ 7 ਕਿਲੋਮੀਟਰ ਦੇ ਉੱਤੇ ਇਹ ਬਣਾਉਣ ਲੱਗ ਜਾਂਦੇ ਹਾਂ ਹਾਂ ਜੀ ਤੇ ਫਿਰ ਜਿਹੜੇ ਤੁਸੀਂ ਅੰਦਰ ਸਿਸਟਮ ਲਾਇਆ ਆ ਉਹ ਫਿਰ ਜਿਹੜੇ ਜਿਵੇਂ ਕੰਟਰੋਲਰ ਲਾਇਆ ਆ ਉਹ ਫਿਰ ਸਾਰਾ ਸਮਾਨ ਸੋਲਰ ਵਾਲਾ ਹੀ ਲਾਤਾ ਫਿੱਟ ਹਾਂ ਉਹ ਸੋਲਰ ਵਾਲਾ ਹੀ ਇਹਦਾ ਵੈਸੇ ਲੱਗ ਮਿਲਦਾ ਹੁੰਦਾ ਬੈਂਟਰ ਪੈਨ ਦਾ ਉਹ ਉਹ ਥੋੜਾ ਮਹਿੰਗਾ ਸੀ ਉਹਦੇ ਕਰਕੇ ਅਜੇ ਸੋਲਰ ਵਾਲਾ ਲਾ ਬਾਕੀ ਉਹ ਹੁਣ ਲਾਵਾਂਗੇ ਜਿਆਦੇ ਤੇ ਵੈਸੇ ਤੁਸੀਂ ਹੁਣ ਅੱਗੇ ਜਿਹੜਾ ਟੱਚਾ ਲੈ ਕੇ ਚੱਲ ਰਹੇ ਹਾਂ ਕਿ ਇਹਨੂੰ ਵੱਡੇ ਤੋਂ ਵੱਡਾ ਕਿੰਨਾ ਹੀ ਤੱਕ ਟਾਵਰ ਤੱਕ ਬਣਾਵਾਂ ਬਣ ਸਕਦਾ ਜੇ ਤੁਹਾਡੇ ਤੁਹਾਡੇ ਮਤਾਵੇ ਜੀ ਬਣ 10 ਕਿਲੋਵਾਟ ਤੱਕ ਵੀ ਬਣ ਸਕਦਾ ਜੀ ਉਹ ਮਹਿੰਗਾ ਜਿਗਾੜਾ ਜੀ ਆਪਣੇ ਹਮਮ ਪਰਜੈਕਟ ਉਹ 1 ਲੱਖ 1.5 ਲੱਖ ਚ ਪੈਂਦਾ ਜੀ ਉਹ ਹੁਣ ਜਿਵੇਂ ਇਹ ਤਿੰਨ ਤਿੰਨ ਮੰਜ਼ਰੀਆ ਆਪਣੇ ਉੱਪਰ ਤੀਜੀ ਉੱਥੇ ਜਾਂਦੇ ਦੂਜੀ ਮੰਜ਼ਲ ਤੇ ਲੱਗਿਆ ਹਾਂ ਹਾਂ ਜੀ ਇਹ ਫਿਰ ਜੇ ਕਿਸੇ ਨੇ نیچے ਲਾਣਾ ਹੋਵੇ ਉੱਥੇ ਲੱਗ ਜਾ ਕੇ ਖੁੱਲਾ ਇਹ ਨਹੀਂ ਚਾਹੀਦਾ ਜੀ ਇਹਨੂੰ ਘੱਟ ਤੇ ਘੱਟ 50 ਫੁੱਟ ਹਾਈਟ ਚਾਹੀਦੀ ਹੈ ਜੀ ਕਿੰਨਾ ਕੁ ਫੁੱਟ ਹਾਈਟ ਹਾਂ ਜੀ ਹਾਂ ਜੀ ਹਾਂ 40 50 ਬਸ ਕੋਈ ਆਲੇ-ਦਾਲੇ ਬਿਲਡਿੰਗਾਂ ਉੱਚੀਆਂ ਨਾ ਹੋਣ ਹੂੰ ਹਾਂ ਜੀ ਜਿਵੇਂ ਸ਼ਹਿਰਾਂ 'ਚ ਉੱਚੀਆਂ ਬਿਲਡਿੰਗਾਂ ਹੁੰਦੀਆਂ ਨੇ ਯਾ ਉਹੀ ਉੱਚਾ ਤਾਂ ਹੋ ਜਾਂਦਾ ਜਿੰਨਾ ਮਰਜ਼ੀ ਉੱਚਾ ਚੱਕ ਲਓ ਜੀ ਹੂੰ ਉਹਨਾਂ ਪਾਇਪ ਲੰਬਾ ਪਾ ਕੇ ਉੱਚਾ ਹੋ ਜਾਂਦਾ ਠੀਕ ਹੈ ਜੀ ਬਹੁਤ ਬਤਾ ਹਾਂ ਜੀ